ਅੱਜ ਕੱਲ੍ਹ jaswinder brar ਦਾ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਮਜ਼ਾਕ ਉਡਾਇਆ ਜਾ ਰਿਹਾ, ਜਿਸ ਵਿੱਚ ਕਿ jaswinder brar ਨੂੰ ਟਰੋਲ ਕਾਫੀ ਜ਼ਿਆਦਾ ਕੀਤਾ ਜਾ ਰਿਹਾ ਹੈ ਕਿ ਕਾਫੀ ਲਾਈਵ ਸ਼ੋਅ ਦੇ ਵਿੱਚ jaswinder brar ਨੇ ਕੁਝ ਅਜਿਹੇ ਗੀਤ ਗਾਏ ਜਿਨ੍ਹਾਂ ਕਾਰਨ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। jaswinder brar ਨੇ ਇੱਕ ਪੋਡਕਾਸਟ ਦੇ ਵਿੱਚ ਕਿਹਾ ਸੀ ਕਿ ਮੈਂ ਇਸ ਟਾਈਮ ਡਿਪਰੈਸ਼ਨ ਦੇ ਮਰੀਜ਼ ਹੋ ਚੁੱਕੀ ਹਾਂ, ਜਿਸ ਤਰ੍ਹਾਂ ਦੇ ਲੋਕ ਮੈਨੂੰ ਕਮੈਂਟਾਂ ਦੇ ਵਿੱਚ ਇਸ ਤਰ੍ਹਾਂ ਗਾਲਾਂ ਵੀ ਕੱਢ ਰਹੇ ਨੇ, ਬਹੁਤ ਹੀ ਮਾੜਾ ਚੰਗਾ ਬੋਲ ਰਹੇ ਨੇ, ਟਰੋਲ ਕਰ ਰਹੇ ਨੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਹੱਥ ਜੋੜ ਕੇ, jaswinder brar ਕਹਿ ਰਹੀ ਹੈ ਕਿ ਪੋਡਕਾਸਟ ਦੇ ਵਿੱਚ ਕਿ ਇੱਦਾਂ ਦੇ ਕੰਮ ਨਾ ਕਰੋ, ਇੱਦਾਂ ਦੇ ਕੰਮ ਚੰਗੇ ਨਹੀਂ ਹੁੰਦੇ। ਇੱਕ ਸਮਾਂ ਸੀ ਕਿ ਜਦ jaswinder brar ਦਾ ਜੋ ਮਿਰਜ਼ਾ ਹੈ ਬਹੁਤ ਹੀ ਸਿਖਰਾਂ 'ਤੇ ਸੀ ਕਿ ਉੱਦਾਂ ਉਹਨਾਂ ਵਰਗਾ ਕੋਈ ਮਿਰਜ਼ਾ ਗਾ ਵੀ ਨਹੀਂ ਪਾਉਂਦਾ ਸੀ। ਬਬੀਹਾ ਗਾਣੇ ਦੇ ਵਿੱਚ ਜਦੋਂ ਸਿੱਧੂ ਮੂਸੇਵਾਲੇ ਨੇ jaswinder brar ਦਾ ਨਾਮ ਲਿਆ ਮਿਰਜ਼ਾ ਕਰਕੇ, ਤਾਂ jaswinder brar ਦੀ ਇੰਡਸਟਰੀ ਵਿੱਚ ਦੁਬਾਰਾ ਐਂਟਰੀ ਹੋਈ। ਬਟ ਉਸ ਤੋਂ ਬਾਅਦ jaswinder brar ਦਾ ਕੁਝ ਸਮਾਂ ਇਹੋ ਜਿਹਾ ਸੀ, ਕਿਉਂਕਿ ਸਮਾਂ ਹਰ ਕਿਸੇ ਦਾ ਉਹੋ ਜਿਹਾ ਨਹੀਂ ਰਹਿੰਦਾ। ਕਈ ਲੋਕਾਂ ਨੇ ਤਾਂ ਕਮੈਂਟ ਦੇ ਵਿੱਚ ਇਹ ਵੀ ਕੁਝ ਲਿਖ ਦਿੱਤਾ ਕਿ ਸਿੱਧੂ ਬਾਈ ਨੇ ਇਸ ਦਾ ਨਾਮ ਆਪਣੇ ਗਾਣੇ ਵਿੱਚ ਕਿਉਂ ਲਿਆ, ਜਦੋਂ ਇਸ ਨੂੰ ਗਾਣਾ ਹੀ ਨਹੀਂ ਸੀ ਆਉਂਦਾ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ jaswinder brar ਬਾਰੇ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ ਜੀ।